ਮੈਂ ਸੰਜੀਵ ਸ਼ਰਮਾ ਬਾਈ ਜੀ ਟੀਵੀ ਚੈਨਲ ਤੋਂ ਜੀ। ਅੱਜ ਅਸੀਂ ਆਏ ਹਾਂ ਫਤਿਹਗੜ੍ਹ ਚੂੜੀਆਂ ਰੋਡ ਤੇ, ਜਿਹੜਾ ਬਾਈਪਾਸ ਉੱਤੇ ਖਲੋਤੇ ਹਾਂ ਜੀ ਅਸੀਂ। ਇੱਕ ਪੁਲ ਹੈ ਜਿਹੜਾ ਕਾਫੀ ਟਾਈਮ ਤੋਂ, ਤਿੰਨ ਚਾਰ ਚਾਰ ਸਾਲ ਤੋਂ ਇਹ ਪੁਲ ਬਣਦਾ ਪਿਆ ਹੈ। ਅਜੇ ਤੱਕ ਇਹ ਪੁਲ ਬਣ ਕੇ ਤਿਆਰ ਨਹੀਂ ਹੋਇਆ। ਆਓ ਤੁਹਾਨੂੰ ਅਸੀਂ ਅੱਜ ਇਹਦੀ ਗਰਾਊਂਡ ਦੇ ਉੱਤੇ ਰਿਪੋਰਟ ਦਿਖਾਈਏ ਜੀ ਇਹਦੀ। ਉਧਰ ਮਰ ਗਿਆ। ਔਰ ਤੁਹਾਨੂੰ ਇਹ ਇੱਥੇ ਦੇ ਹਾਲਾਤ ਲੱਗੇ ਆ ਦਿਖਾਣ ਪੁਲ ਦੇ। ਆਹ ਦੇਖੋ ਜੀ, ਜਿਹੜੀ ਇਹ ਪੁਲ ਦੇ ਉੱਤੇ ਜਿਹੜੀ ਸੜਕ ਬਣੀ ਹੈ, ਉਹ ਵੀ ਉਹ ਟੁੱਟੀ ਪਈ ਹੈ। ਕਾਫੀ ਟਾਈਮ ਤੋਂ ਜਿਹੜਾ ਇਹ ਪੁਲ ਜਿਹੜਾ ਬਣ ਰਿਹਾ ਹੈ ਔਰ ਇਹ ਜਿਹੜਾ ਪੁਲ ਬਣ ਕੇ ਤਿਆਰ ਨਹੀਂ ਹੋਇਆ। ਇਹਨੂੰ ਅੱਜ ਪੁਲ ਬਣਦਿਆਂ ਨੂੰ ਚਾਰ ਸਾਲ ਹੋ ਗਏ ਨੇ। ਕਿੱਥੇ ਸਰਕਾਰਾਂ ਸੁੱਤੀਆਂ ਹੋਈਆਂ ਨੇ? ਔਰ ਇਹ ਪੁਲ ਜਿਹੜਾ ਹੈ, ਇੰਟਰਨੈਸ਼ਨਲ ਜਿਹੜਾ ਏਅਰਪੋਰਟ ਹੈ ਉੱਥੇ ਵੀ ਜਾ ਰਿਹਾ ਹੈ ਔਰ ਇਹ ਬਾਰਡਰ ਤੇ ਵੀ ਜਾ ਰਿਹਾ ਹੈ। ਪਤਾ ਨਹੀਂ ਇਹ ਪੁਲ ਕਦੋਂ ਬਣੇਗਾ। ਆਹ ਸੜਕਾਂ ਦਾ ਵਾ- ਪੁਲ ਦਾ ਹਾਲ ਵੇਖ ਲਓ। ਆ ਜਾ ਅੱਗੇ। ਪੁਲ ਪਤਾ ਨਹੀਂ ਇਹ ਕਦੋਂ ਬਣਨਾ ਹੈ। ਔਰ ਇੱਥੇ ਐਕਸੀਡੈਂਟ ਵੀ ਬੜੇ ਹੋ ਜਾਂਦੇ, ਜਾਮ ਬੜਾ ਲੱਗ ਜਾਂਦਾ। ਭਾਜੀ, ਤੁਸੀਂ ਰੋਜ਼ ਇੱਥੋਂ ਲੰਘਦੇ ਹੋ?
ਹਾਂਜੀ।
ਇਹ ਪੁਲ ਜਿਹੜਾ ਬਣਦਾ ਪਿਆ, ਕਿੰਨੇ ਟਾਈਮ ਤੋਂ ਨਹੀਂ ਬਣਿਆ ਪੁਲ ਇਹ?
ਹਾਂਜੀ। ਇਹ ਸਾਲ ਦੋ ਸਾਲ ਹੋ ਗਏ ਬੰਦ ਹੋ ਗਿਆ ਜੀ।
ਬੰਦ ਹੋਇਆ, ਚਾਲੂ ਨਹੀਂ ਹੋਇਆ?
ਹਾਂਜੀ, ਚਾਲੂ ਨਹੀਂ ਹੋ ਰਿਹਾ।
ਤੁਸੀਂ ਦੋ ਤਿੰਨ ਸਾਲ ਕਹਿ ਰਹੇ ਹੋ, ਮੈਂ ਤਾਂ ਕਹਿੰਦਾ ਕਿ ਇਹ ਤਿੰਨ ਸਾਲ ਦੇ ਉੱਤੇ ਹੋ ਗਿਆ।
ਉਹ ਦੋ ਤਿੰਨ ਸਾਲ ਹੋ ਗਏ ਬੰਦ ਨਹੀਂ ਬੰਦ ਹੋਇਆ ਮਤਲਬ।
ਹਾਂਜੀ, ਔਰ ਮੁਸ਼ਕਲ ਨਹੀਂ ਆਉਂਦੀ?
ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ। ਬਹੁਤ ਟ੍ਰੈਫਿਕ ਰਹਿੰਦੀ ਆ, ਬਹੁਤ ਮੁਸ਼ਕਲ ਹੈ।
ਜਾਮ ਵਗੈਰਾ ਬਹੁਤ।
ਜਾਮ ਤੇ ਪੂਰਾ ਰਹਿੰਦਾ ਜੀ।
ਔਰ ਹੋਰ ਵੀ ਅਸੀਂ ਗੱਲਬਾਤ ਕਰਦੇ ਹਾਂ।
ਹਾਂਜੀ।
ਹਾਂਜੀ।
ਸਰ, ਕਿੰਨਾ ਟਾਈਮ ਹੋ ਗਿਆ ਪੁੱਲ ਨੂੰ ਬਣਦੇ ਨੂੰ?
ਹੋ ਗਏ ਡੇਢ ਦੋ ਸਾਲ।
ਅੱਛਾ ਜੀ, ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ ਜੀ।
ਦੋ ਢਾਈ ਸਾਲ ਹੋ ਗਏ।
ਇਹ ਘੱਟੋ ਘੱਟ ਤਿੰਨ ਸਾਲ ਉੱਤੇ ਹੋ ਗਿਆ।
ਇਹ ਤਿੰਨਾਂ ਸਾਲਾਂ ਤੋਂ ਤਾਂ ਦੀ ਗੱਲ ਹੈ ਜੀ।
ਹੋਣਾ ਹੀ ਹੋਣਾ।
ਹਾਂਜੀ ਹਾਂਜੀ।
ਹਾਂ, ਆਵਾਜਾਈ ਬੜੀ, ਵੇਖੋ ਕਿੰਨਾ ਮੁਸ਼ਕਲ ਹੋਣ ਡਿਆ।
ਹਾਂ
ਰਹਿੰਦਾ ਬੰਦਾ ਪੁਲਿਸ ਵਾਲੇ ਨਾਕਾ ਲਾ ਹਟਦਾ, ਜਾਮ ਲਾ ਹਟਦੇ।
ਤੇ ਪੁਲਿਸ ਵਾਲੇ ਇੱਧਰ ਆਵਾਜਾਈ ਬੜਾ।
ਜਦੋਂ ਲੋਕੀ ਰੋਂਗ ਸਾਈਡ ਹੋ ਜਾਂਦੇ ਤੇ ਫਿਰ ਐਕਸੀਡੈਂਟ ਹੁੰਦੇ, ਹੋਰ ਕੀ ਹੋਣਾ।
ਹੂੰ।
ਕੋਈ ਦਿਨ ਨਹੀਂ ਖਾਲੀ ਜਾਂਦਾ ਜਿੱਦਣ ਐਕਸੀਡੈਂਟ ਨਹੀਂ ਹੁੰਦਾ।
ਔਰ ਇਹ ਮੇਨ ਬਾਈਪਾਸ ਦਾ ਪੁੱਲ ਹੈ ਜਿਹੜਾ ਕਿ ਇੰਟਰਨੈਸ਼ਨਲ ਹਵਾਈ ਅੱਡੇ ਨੂੰ ਵੀ ਨਾਲ ਜੋੜਦਾ ਹੈ, ਬਾਰਡਰ ਨੂੰ ਵੀ ਜੋੜਦਾ ਹੈ।
ਹਾਂਜੀ।
ਹਾਂਜੀ ਹਾਂਜੀ, ਬਾਰਡਰ ਨੂੰ ਵੀ ਜੋੜਦਾ, ਇਹੀ ਜੋੜਦਾ।
ਔਰ ਹਾਂਜੀ ਹਾਂਜੀ।
ਹਾਂਜੀ, ਹਵਾਈ ਅੱਡੇ ਨੂੰ ਵੀ ਇਹੀ ਜੋੜਦਾ।
ਹਾਂਜੀ।
ਇੰਟਰਨੈਸ਼ਨਲ ਆ ਪੁੱਲ, ਹਾਈਵੇ ਆ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ ਜੀ, ਵਧੀਆ ਬਾਊ ਜੀ।
ਆ ਤੁਹਾਡੇ ਇੱਥੇ ਲਾਗੇ ਪੁੱਲ ਬਣਦਾ ਪਿਆ ਹੈ।
ਬਣਦਾ ਪਿਆ ਜੀ।
ਕਿੰਨਾ ਟਾਈਮ ਹੋ ਗਿਆ ਪੁੱਲ ਬਣਦੇ ਨੂੰ ਜੀ ਇਹ?
ਇਹਨੂੰ ਬੜਾ ਚਿਰ ਹੋ ਗਿਆ ਜੀ ਰੁਕਿਆ ਪਿਆ ਵਾ।
ਕਿਉਂ, ਗੱਲ ਕੀ ਹੈ, ਕਿਉਂ ਰੁਕਿਆ ਗਿਆ ਕੰਮ ਯਾਰ?
ਇਹ ਰਕਮ ਰੁਕਿਆ ਇਸ ਤਰ੍ਹਾਂ ਪਿਆ ਜੇ ਵੀ ਆਉਂਦੇ ਆ ਤੇ ਵੇਖ ਕੇ ਚੱਲ ਜਾਂਦੇ ਆ, ਆਉਂਦੇ ਆ ਤੇ ਵੇਖ ਕੇ ਚੱਲ ਜਾਂਦੇ। ਟ੍ਰੈਫਿਕ ਬਹੁਤ ਜਮਾ ਰਹਿੰਦੀ ਆ ਜੀ।
ਅੱਛਾ ਜੀ।
ਹਾਂਜੀ।
ਇਹ ਇਹ ਮੇਨ ਇੰਟਰਨੈਸ਼ਨਲ ਏਅਰਪੋਰਟ ਨੂੰ ਵੀ ਜੋੜਦਾ ਹੈ ਤੇ ਨਾਲ ਬਾਰਡਰ ਨੂੰ ਵੀ ਜਾਂਦਾ ਹੈ।
ਹਾਂਜੀ। ਜਾਂਦਾ ਜੀ।
ਇੱਥੇ ਤੇ ਫਿਰ ਐਕਸੀਡੈਂਟ ਵਿੱਚ ਜਾਮ ਜੂਮ ਬਹੁਤ ਲੱਗਦਾ ਹੋਣਾ ਇੱਥੇ।
ਬੜੇ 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 ਹੀ ਜਾਮ ਲੱਗਦੇ ਲੰਮੇ ਲੰਮੇ।
ਹਾਂਜੀ। ਅੱਛਾ ਜੀ।
ਹਾਂਜੀ, ਇਹ ਛੇਤੀ ਬਣਾਓ ਜੀ।
ਚਲੋ ਠੀਕ।
ਹਾਂਜੀ, ਹੋਰ ਕੋਈ ਗੱਲਬਾਤ?
ਬਸ ਜੀ, ਮੈਂ ਕਿਹਾ ਤੁਸੀਂ ਬਹੁਤ ਪੁਰਾਣੇ ਬੈਠੇ ਹੋਏ ਇੱਥੇ, ਤੁਹਾਨੂੰ ਵੀ।
ਸਾਨੂੰ ਤੇ ਪੰਜਾਹ ਸਾਲ ਹੋ ਗਏ ਜੀ, ਪਰ ਪੁਲ ਇਹ ਇੰਨਾ ਕੁ ਚਿਰ, ਜਿੰਨਾ ਕੁ ਚਿਰ ਹੋ ਗਿਆ ਬੰਦ ਹੋਣਾ, ਇੰਨਾ ਕੁ ਚਿਰ ਰਹਿ ਜਾਂਦੇ, ਸਰੀਏ ਵੀ ਅਗਲਿਆਂ ਨੇ ਪੁੱਟ ਕੇ ਲੈ ਜਾਂਦੇ ਆ ਰਾਤ ਸ਼ਰਾਬੀਆਂ ਨੇ।
ਹਾਂ ਹੂੰ। ਪਿੱਛੇ ਜੀ ਵੀ ਇੱਕ ਕਾਫੀ ਟਾਈਮ ਸਾਲ ਪਹਿਲਾਂ ਇੱਕ ਮੇਰਾ ਖਿਆਲ ਇੱਕ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ, ਮ- ਮਰ ਗਿਆ ਸੀ ਮੁੰਡਾ, ਹਨਾ?
ਹੋਇਆ ਸੀ, ਹੋਇਆ, ਮਰ ਗਿਆ ਸੀ, ਮਰ ਗਿਆ ਸੀ, ਮਰ ਗਿਆ ਸੀ।
ਚਲੋ, ਇਹ ਸੀ ਸਾਡਾ ਜਿਹੜਾ ਪੁੱਲ ਜਿਹੜਾ ਇਹ ਨਿਰਮਾਣ ਤੇ ਹੈਗਾ, ਇਹ ਤੱਕ ਤਿਆਰ ਨਹੀਂ ਹੋਇਆ। ਔਰ ਅਸੀਂ ਸਰਕਾਰਾਂ ਨੂੰ ਸਰਕਾਰਾਂ ਨੂੰ ਇਹੀ ਕਵਾਂਗੇ ਕਿ ਜਿਹੜਾ ਇਹ ਕੰਮ ਹੈ ਜਲਦ ਤੋਂ ਜਲਦ ਜਲਦ ਤੋਂ ਜਲਦ ਕੀਤਾ ਜਾਵੇ।
ਕਰੋ ਜੀ, ਕਰੋ ਤਿਆਰ, ਛੇਤੀ ਤੋਂ ਛੇਤੀ ਕੀਤਾ ਜਾਵੇ।
ਤੇ ਮੈਂ ਸੰਜੀਵ ਸ਼ਰਮਾ, ਬਾਈ ਜੀ ਟੀਵੀ ਚੈਨਲ ਤੋਂ ਜੀ।